ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਇੱਕ ਹੋਰ ਨਵੀਂ ਟ੍ਰਿਪ ਦੀ ਸ਼ੁਰੂਆਤ ਹੋਣ ਲੱਗੀ ਹੈ, ਮਗਰ ਇਹ ਕੋਈ ਟ੍ਰਿਪ ਜਿਹੜਾ ਹੈਗਾ ਉਹ ਕਿਸੇ ਕੰਟਰੀ ਦਾ ਨਹੀਂ ਹੈਗਾ। ਇਹ ਟ੍ਰਿਪ ਹੋਣ ਜਾ ਰਿਹਾ ਹੈ ਯਾਤਰਾ ਸ਼੍ਰੀ ਸੱਚਖੰਡ ਹਜ਼ੂਰ ਸਾਹਿਬ, ਜੋ ਅਸੀਂ ਇੱਕ ਫੈਮਿਲੀ ਦੇ ਨਾਲ ਜਾ ਰਹੇ ਹਾਂ, ਮਤਲਬ ਇੱਕ ਗਰੁੱਪ ਹੈਗਾ ਸਾਡਾ ਜੋ ਇਸ ਯਾਤਰਾ 'ਤੇ ਚੱਲਾ ਹੈ। ਔਰ ਮੈਂ ਬੈਠਾ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ, ਜਿੱਥੋਂ ਸਾਡੀ train ਹੈਗੀ nanded sahib ਦੀ। ਤੋ ਬਾਈ ਜੀ, ਇੱਥੇ ਬੈਠੇ ਹੋਏ ਸਾਨੂੰ ਘੰਟਾ ਹੋ ਗਿਆ, ਜਦਕਿ train 1 ਵਜੇ ਦੀ ਹੈਗੀ ਹੈ ਔਰ ਰਾਤ ਦੇ 12 ਵੱਜ ਗਏ ਨੇ। ਸਾਨੂੰ ਅਪਡੇਟ ਹੁੰਦਾ ਰਿਹਾ, ਅਸੀਂ ਮਤਲਬ ਉਸ ਹਿਸਾਬ ਨਾਲ ਅਸੀਂ ਲੇਟ ਆਏ ਸੀਗੇ ਅਤੇ ਅਸੀਂ ਹੁਣ ਫਿਲਹਾਲ train ਦਾ ਵੇਟ ਕਰਨ ਡਏ ਹਾਂ ਔਰ train ਜਿਹੜੀ ਹੈਗੀ ਹੈ ਉਹ ਕਰੀਬਨ 11 ਘੰਟੇ ਲੇਟ ਹੈਗੀ ਹੈ। ਜਦੋਂ ਇਹ ਚੱਲਦੀ ਹੈਗੀ ਹੈ ਅੰਮ੍ਰਿਤਸਰ ਤੋਂ, ਅਸੀਂ ਉਦੋਂ ਦਾ ਹੀ ਇਹਨੂੰ ਫੋਲੋ ਕਰਦੇ ਪਏ ਸੀਗੇ ਅਤੇ ਸਾਨੂੰ ਪਤਾ ਲੱਗਾ ਕਿ 4:30 5 ਵਜੇ ਦੇ ਇਹ ਅੰਮ੍ਰਿਤਸਰ ਤੋਂ ਚੱਲੀ ਹੈ ਔਰ ਹੁਣ ਇਹ ਪਹੁੰਚੇਗੀ ਕਰੀਬਨ 1 ਵਜੇ ਦੇ ਕਰੀਬ, ਰਾਤੀ 1 ਵਜੇ, ਸਵੇਰੇ ਸੁੱਖ ਦਾ ਵੇਲਾ ਜਿਹੜਾ ਹੁੰਦਾ ਹੈ 1 AM ਜਿਹਨੂੰ ਆਪਾਂ ਕਹਿ ਲਈਏ, 1 ਵਜੇ ਇੱਥੇ ਪਹੁੰਚੇਗੀ ਔਰ 12 ਵੱਜ ਚੁੱਕੇ ਨੇ ਦੋਸਤੋ। ਹੁਣ 1 ਘੰਟੇ ਦਾ ਹੋਰ ਇੰਤਜ਼ਾਰ ਅਤੇ ਫਿਰ ਸਾਡੀ ਯਾਤਰਾ ਜਿਹੜੀ ਸਟਾਰਟ ਹੋ ਜਾਏਗੀ। ਇਹ ਕਰੀਬਨ ਯਾਤਰਾ ਜਿਹੜੀ ਹੈ ਕਰੀਬਨ 100 ਤੋਂ 125 ਬੰਦਿਆਂ ਦਾ ਜਿਹੜਾ ਗਰੁੱਪ ਹੈਗਾ ਸਾਡਾ, ਪੂਰੀ ਫੈਮਿਲੀ ਜਿਹੜੀ ਹੈਗੀ ਹੈ 125 ਬੰਦਿਆਂ ਦੀ ਫੈਮਿਲੀ ਹੈਗੀ ਹੈ ਜੋ ਅਸੀਂ ਸਾਰੇ ਜਾ ਰਹੇ ਹੈਗੇ ਹਾਂ। ਠੀਕ ਹੈ ਜੀ, ਅੱਗੇ ਤੁਹਾਨੂੰ ਮੈਂ ਸਾਰੀ ਅਪਡੇਟ ਦਿੰਦਾ ਰਵਾਂਗਾ। ਸੋ ਅਗਰ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ। ਬਾਈ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਚਾਹ ਦੀ ਸੇਵਾ ਚੱਲ ਪਈ ਹੈ। ਵੈਸੇ ਤਾਂ ਲੰਗਰ ਦੀ ਸੇਵਾ ਵੀ ਸੀਗੀ, ਮਗਰ ਫਿਲਹਾਲ ਚਾਹ ਦੀ ਸੇਵਾ ਹੈਗੀ ਹੈ। ਠੀਕ ਆ, ਸੋ ਇੱਧਰੋਂ ਤੋਂ ਅੱਗੋਂ ਤੋਂ ਲੈ ਕੇ ਇੱਧਰ ਤੱਕ ਅੱਗੇ ਤੱਕ ਸੰਗਤਾਂ ਜਿਹੜੀਆਂ ਨੇ ਉਹ ਹੈਗੀਆਂ ਨੇ। ਤੇ ਇਹ ਉਪਰਾਲਾ ਹੈਗਾ ਸਰਦਾਰ ਗੁਰਦਿਆਲ ਸਿੰਘ ਜੀ ਦਾ, ਸ਼ਮਸ਼ੇਰ ਸਿੰਘ ਜੀ ਦਾ।
ਨਹੀਂ, ਸਭ ਤੋਂ ਵੱਡਾ ਗੁਰਦਿਆਲ ਸਿੰਘ ਦਾ।
ਔਰ ਇੱਕ ਹੋਰ ਆ ਰਿਹਾ ਮੇਰਾ ਵੀਰ ਬੋਬੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਦਿੱਲੀ ਤੋਂ ਲੈ ਕੇ hazur sahib nanded ਜਾ ਰਹੇ ਨੇ।
ਆਵਾਜ਼ ਨਹੀਂ ਆਈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਰਦਾਰ ਅਮਰਜੀਤ ਸਿੰਘ ਜੀ ਪੱਪੂ ਜੀ ਦਾ ਤੇ ਸਾਡੇ ਹਰਜੀਤ ਸਿੰਘ ਜੀ ਪੱਪਾ ਜੀ ਤੇ ਡਾਇਰੈਕਟਰ ਮੈਡਮ ਗੁਰਪ੍ਰੀਤ ਰਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਯਾਤਰਾ ਜਿਹੜੀ ਹੈ ਸਾਨੂੰ ਪਰਿਵਾਰ ਸਮੇਤ ਕਰਵਾ ਕੇ ਗੁਰੂ ਘਰ ਦੇ ਦਰਸ਼ਨ ਕਰਾ ਕੇ ਇਹਨਾਂ ਨੇ ਸਾਡੇ ਯਾਤਰਾ ਜਿਹੜੀ ਕਰਵਾਈ ਆ।
ਰਵਿੰਦਰ ਕੌਰ।
ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਚੇਅਰਮੈਨ ਸਾਹਿਬ ਤੇ ਸਾਡੇ ਮੈਨੇਜਰ ਸਾਹਿਬ ਤੇ ਡਾਇਰੈਕਟਰ ਮੈਡਮ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਪੂਰਾ ਸਟਾਫ ਵੱਲੋਂ ਸਾਰਿਆਂ ਦਾ ਧੰਨਵਾਦ।
ਔਰ ਅਸੀਂ ਆਸ ਕਰਦੇ ਹਾਂ ਅੱਗੇ ਵਾਸਤੇ ਵੀ ਜਦੋਂ ਕੋਈ ਯਾਤਰਾ ਹੋਵੇਗੀ, ਇਸੇ ਤਰ੍ਹਾਂ ਹੀ ਅਸੀਂ ਸਾਰੇ ਰਲ ਮਿਲ ਕੇ ਪੂਰੀ ਫੈਮਿਲੀ ਇਹ ਯਾਤਰਾ ਕਰੇਗੀ। ਤੇ ਅਸੀਂ ਸਾਰਿਆਂ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਔਰ ਬਹੁਤ ਖੁਸ਼ ਨੇ ਸਾਰੇ ਯਾਤਰਾ ਕਰਨ ਵਾਸਤੇ। ਇਹ ਜੈਕਾਰਿਆਂ ਦੀ ਗੂੰਜ ਨਾਲ ਯਾਤਰਾ ਸ਼ੁਰੂ ਹੋ ਰਹੀ ਹੈ, ਗੱਡੀ ਆਉਣ ਵਾਲੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ, ਆਪਾਂ ਜਿਹੜੀ ਯਾਤਰਾ ਤੇ ਚੱਲੇ ਆ, ਉਸ ਯਾਤਰਾ ਦਾ ਜਿਹੜਾ ਮੈਂ ਕਹਿੰਦਾ ਕਿ ਉਪਰਾਲਾ ਕੀਤਾ ਹੈ ਨਾ, ਇਹ ਦੋ ਭਰਾ ਨੇ ਮੇਰੇ ਜਿਹੜੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਬੋਬੀ ਵੀਰ ਤੇ ਗੁਰਦਿਆਲ ਸਿੰਘ। ਬੋਬੀ ਵੀਰ ਜੀ, ਆਪ ਜੀ ਦਾ ਤਜਿੰਦਰ ਸਿੰਘ ਹੈ ਨਾ? ਤਰਨਜੀਤ ਸਿੰਘ, ਤਰਨਜੀਤ ਸਿੰਘ ਔਰ ਇਹਨਾਂ ਦਾ ਗੁਰਦਿਆਲ ਸਿੰਘ ਨਾਗੂ। ਸੋ ਇਹਨਾਂ ਦਾ ਜਿਹੜਾ ਮੇਨ ਉਪਰਾਲਾ ਹੈਗਾ, ਇਹਨਾਂ ਦਾ ਹੈਗਾ ਇਸ ਯਾਤਰਾ ਦੇ ਵਿੱਚ ਇੰਨਾ ਵੱਡਾ ਇਕੱਠ, ਮਤਲਬ ਕਿ ਅਸੀਂ 125 ਬੰਦੇ ਹੈਗੇ ਹਾਂ, ਹਨਾ?
ਹਾਂਜੀ, ਇਹਨਾਂ
125 ਬੰਦਿਆਂ ਵਾਸਤੇ ਇਹਨਾਂ ਨੇ ਟਿਕਟਾਂ ਅਰੇਂਜ ਕੀਤੀਆਂ, ਉਹਨਾਂ ਨੂੰ ਇਕੱਠਾ ਕੀਤਾ, ਮਤਲਬ ਸਾਰਾ A to Z ਜਿਹਨੂੰ ਆਪਾਂ ਕਹਿੰਦੇ ਹਾਂ ਕਿ
ਲੰਗਰ ਵਗੈਰਾ, ਡਿਨਰ, ਬ੍ਰੇਕਫਾਸਟ ਸਭ।
ਆਪਾਂ ਕਹੀਏ ਕਿ ਲੰਗਰ, ਸਾਰਾ ਲੰਗਰ ਆਪਾਂ ਨੇ ਰਾਤ ਦਾ, ਦਿਨ ਦਾ, ਮਤਲਬ ਕਿ ਦੁਪਹਿਰ ਦਾ, ਇਹ 26 ਘੰਟੇ ਦੀ ਜਿਹੜੀ ਯਾਤਰਾ ਹੈਗੀ ਹੈ, ਦਿੱਲੀ ਤੋਂ 26 ਘੰਟੇ ਲੱਗਦੇ ਨੇ ਸਾਨੂੰ ਉੱਥੇ ਪਹੁੰਚਣ ਨੂੰ। ਮੈਂ ਠੀਕ ਕਹਿ ਰਿਹਾ ਜੀ?
26 ਘੰਟੇ ਲੱਗਣਗੇ ਜੀ।
26 ਜੀ।
ਤੇ ਫਿਲਹਾਲ ਜਿਹੜੀ ਇਹ ਕਰੀਬਨ 11.5 ਘੰਟੇ ਗੱਡੀ ਲੇਟ ਹੈਗੀ ਹੈ। ਤੇ ਮੈਂ ਭਰਾਵਾਂ ਨਾਲ ਥੋੜ੍ਹਾ ਜਿਹਾ ਪੁੱਛਣਾ ਚਾਹੁੰਦਾ ਵੀ ਮਤਲਬ ਇੰਨਾ ਤੁਸੀਂ ਮਤਲਬ ਕਿਸ ਤਰ੍ਹਾਂ ਮੈਨੇਜ ਕਰ ਲਿਆ, ਦੋ ਜਣਿਆਂ ਨੇ, ਤਿੰਨ ਜਣਿਆਂ ਨੇ, ਮਤਲਬ ਤੁਸੀਂ ਕਿਸ ਤਰ੍ਹਾਂ ਇਹ ਸਾਰੀ ਚੀਜ਼ ਮੈਨੇਜ ਕੀਤੀ ਹੈ?
ਦੇਖੋ ਜੀ, ਇੱਦਾਂ ਹੈ, ਕਰਨ ਵਾਲਾ ਕਰਵਾਉਣ ਵਾਲਾ ਸਭ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਹੈਗੇ ਨੇ। ਬਾਕੀ ਉਹਨਾਂ ਨੇ ਹਿੰਮਤ ਸਾਨੂੰ ਦਿੱਤੀ ਹੈ ਭਰਾਵਾਂ ਨੂੰ ਸਾਰਿਆਂ ਨੂੰ, ਤਾਂ ਹੀ ਅਸੀਂ
ਸਾਰੇ ਸਾਰੇ ਸਾਡੇ ਭਰਾ ਸਾਡੇ ਨਾਲ ਨੇ, ਜਿਹਦੇ ਕਰਕੇ ਇਹ ਸਾਰਾ ਕੁਝ ਸਫਲ ਹੋ ਪਾ ਰਿਹਾ।
ਹਾਂਜੀ ਜਿਹੜਾ ਕਿ ਸਫਲ ਹੋ ਪਾ ਰਿਹਾ। ਤੇ ਜਿਹੜਾ ਤੁਸੀਂ ਇਹ ਅਰੇਂਜਮੈਂਟ ਦੇਖ ਰਹੇ ਹੋ ਨਾ, ਇਹ ਵੀ ਸਭ ਗੁਰੂ ਦੀ ਕਿਰਪਾ, ਜਿੰਨਾ ਜਿਹੋ ਜਿਹੀ ਮੱਤ ਗੁਰੂ ਦਿੰਦਾ ਉਹ ਜਿਹੇ ਕੰਮ ਅਸੀਂ ਕਰ ਰਹੇ ਹਾਂ। ਠੀਕ ਹੈ ਜੀ, ਲੇਕਿਨ ਸਾਨੂੰ ਨਾ
ਤੁਹਾਡੀ ਗੱਲ ਠੀਕ ਹੈ, ਬਟ ਫਿਰ ਵੀ ਜਦੋਂ ਸਟਾਰਟ ਕਰਨਾ, ਇੱਕ ਉਪਰਾਲਾ ਕਰਨਾ ਹੈਗਾ, ਉਹ ਕਰਨ ਵਾਸਤੇ ਵੀ ਤੇ ਹਿੰਮਤ ਚਾਹੀਦੀ ਹੈ ਕਿ ਬੰਦਾ ਅੱਗੇ ਪਹਿਲਾ ਕਦਮ ਤੇ ਪੁੱਟੇ।
ਬਿਲਕੁਲ ਬਿਲਕੁਲ,
ਬਿਲਕੁਲ ਬਿਲਕੁਲ ਜੀ, ਬਿਲਕੁਲ, ਉਹ ਕਦਮ ਹੀ ਅਸੀਂ ਪੁੱਟਿਆ ਹੈਗਾ, ਬਾਕੀ ਪਰਮਾਤਮਾ ਕਰਦਾ ਹੈ।
ਬਾਕੀ ਪਰਮਾਤਮਾ ਆਪਣੇ ਆਪ ਕਰਾਈ ਜਾ ਰਿਹਾ।
ਬਾਕੀ
ਔਰ ਨਾਲੇ ਇਹ ਸਾਡੀ ਦੂਸਰੀ ਯਾਤਰਾ ਹੈਗੀ ਹੈ, ਇਸ ਤੋਂ ਪਹਿਲਾਂ ਅਸੀਂ ਲਾਸਟ ਈਅਰ
ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤਸਰ ਗਏ ਸੀ ਬੱਸ ਦੇ ਵਿੱਚ, ਉਸ ਤੋਂ ਬਾਅਦ ਅਸੀਂ ਪਟਨਾ ਸਾਹਿਬ,
ਹਾਂਜੀ ਪਟਨਾ ਸਾਹਿਬ, ਇਹ ਸਾਡੀ ਤੀਸਰੀ ਯਾਤਰਾ ਹੈਗੀ ਹੈ ਜਿੱਥੇ ਜਦੋਂ ਅਸੀਂ ਹਜ਼ੂਰ ਸਾਹਿਬ, ਸੱਚਖੰਡ ਹਜ਼ੂਰ ਸਾਹਿਬ ਜਾ ਰਹੇ ਹਾਂ ਦੋਸਤੋ।
ਹਜੂਰ ਸਾਹਿਬ। ਹਾਂਜੀ, ਤੇ ਇਸ ਯਾਤਰਾ ਵਿੱਚ ਇਹ ਇੱਕ ਬਹੁਤ ਵੱਡੀ ਯਾਦਗਾਰ ਯਾਤਰਾ ਹੈ। ਜਿਹੜਾ ਵੀ ਸਟਾਫ ਮੈਂਬਰ, ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ ਜਿਹੜੇ ਵੀ ਆਏ ਨੇ, ਕਈ ਤਾਂ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਹਜੇ ਤੱਕ ਇਸ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ।
ਜਿਵੇਂ ਮੈਂ ਆਪ ਨਹੀਂ, ਮੈਂ
ਹਾਂਜੀ, ਤੇ ਉਹ ਵੀ ਬਹੁਤ ਖੁਸ਼ ਨੇ ਕਿਉਂਕਿ ਫਸਟ ਟਾਈਮ ਜਾ ਰਹੇ ਨੇ, ਫਸਟ ਟਾਈਮ ਉੱਧਰ ਦਾ ਵੈਦਰ, ਉੱਧਰ ਦਾ ਇਨਵਾਇਰਮੈਂਟ ਤੇ ਉੱਧਰ ਦੀ ਜਿਹੜੀ ਇੱਕ ਵਾਈਬਸ ਹੁੰਦੀਆਂ ਨੇ ਉਹ ਦੇਖਣਗੇ ਕਿ ਗੁਰੂ ਮਹਾਰਾਜ ਦੀਆਂ ਕਿੰਨੇ ਕੁ ਉੱਥੇ ਜਿਹੜੇ ਜਿਹੜੇ ਆਪਾਂ ਗੁਰਦੁਆਰੇ ਨੇ ਹੀਰਾ ਘਾਟ, ਨਗੀਨਾ ਘਾਟ ਹੋ ਗਿਆ, ਠੀਕ ਹੈ ਜੀ, ਔਰ ਨਾਨਕ ਜੀਰਾ ਹੈ ਗਿਆ। ਇਹ ਸਾਰੇ ਗੁਰਦੁਆਰੇ ਦੇ ਆਪਾਂ ਦਰਸ਼ਨ ਕਰਾਵਾਂਗੇ। ਇਹ ਸਭ ਰਲ ਮਿਲ ਕੇ ਭਰਾ ਕਰ ਰਹੇ ਨੇ ਸਾਰੇ। ਔਰ ਇਹਨਾਂ ਜਿਹੜੇ ਸਾਡੇ ਪਰਿਵਾਰ ਵਾਲੇ ਆਏ ਨੇ, ਇੱਕ ਪਰਿਵਾਰ ਹੀ ਸਾਡੇ ਮਿਲ ਜੁਲ ਕੇ।
ਮੈਂ ਜਦੋਂ ਤੁਹਾਨੂੰ ਵਲੋਗ ਸਟਾਰਟ ਕੀਤਾ ਸੀ ਤੇ ਤੁਹਾਨੂੰ ਦੱਸਿਆ ਸੀਗਾ ਕਿ ਬਈ ਅਸੀਂ ਇਹ ਫੈਮਿਲੀ ਟ੍ਰਿਪ ਹੈਗਾ ਇੱਕ, ਮਤਲਬ ਕਿ ਯਾਤਰਾ ਹੈਗੀ, ਫੈਮਿਲੀ ਯਾਤਰਾ ਹੈਗੀ ਹੈ। ਪੂਰਾ ਜਿਹੜਾ ਸਾਡਾ ਪਰਿਵਾਰ ਹੈ, ਸਾਡੇ ਜਿਹੜੇ ਫਰੈਂਡਸ ਹੈਗੇ ਨੇ, ਸਾਡੇ ਯਾਰ ਦੋਸਤ, ਉਹਨਾਂ ਦੀ ਪੂਰੀ ਫੈਮਿਲੀ ਹੈਗੀ ਹੈ, ਉਹ ਸਾਰੇ ਨਾਲ ਜਾ ਰਹੇ ਨੇਗੇ। ਸੋ ਤੁਹਾਡੇ ਨਾਲ ਹੋਰ ਵੀ ਗੱਲਾਂ ਸ਼ੇਅਰ ਹੁੰਦੀਆਂ ਰਹਿਣਗੀਆਂ, ਸਾਨੂੰ ਦਿੱਕਤ ਆਈ ਜਾਂ ਕੀ ਸਾਡੇ ਵਾਸਤੇ ਚੰਗਾ ਹੋਇਆ, ਇਹ ਸਾਰੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂ।
ਔਰ ਵੀਰ ਜੀ, ਇਹ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇਹਦੇ ਵਿੱਚ ਨਾ ਇੱਕ ਮੈਡੀਸਨ ਵਗੈਰਾ ਸਾਰਾ ਰੱਖਿਆ ਹੈ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ, ਜਿੱਦਾਂ ਸਿਰ ਦਰਦ ਹੋ ਗਿਆ, ਲੂਜ ਮੋਸ਼ਨ ਹੋ ਗਿਆ, ਜਾਂ ਕਿਸੇ ਨੂੰ ਉਲਟੀ ਆ ਰਹੀ ਹੈ, ਜਾਂ ਕਿਸੇ ਨੂੰ ਕੋਈ ਚੋਟ ਲੱਗੀ ਹੈ, ਤੇ ਉਹ ਫਸਟ ਏਡ ਬਾਕਸ ਵੀ ਹੈਗਾ ਸਾਡੇ ਵਿੱਚ।
ਮਤਲਬ A to Z ਜਿਹੜਾ ਹਰ ਚੀਜ਼ ਦੀ ਸਹੂਲੀਅਤ 125 ਬੰਦਿਆਂ ਵਾਸਤੇ ਅਰੇਂਜ ਕਰਨਾ ਵੀਰ ਜੀ, ਮਤਲਬ ਕਿ ਇਹਨਾਂ ਦੋਨਾਂ ਭਰਾਵਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਮੇਰੇ ਹਿਸਾਬ ਨਾਲ।
A to Z ਹਰ ਚੀਜ਼ ਦੀ ਸਹੂਲਤ ਦਿੱਤੀ ਜਾਏਗੀ।
ਤੇ ਅਰੇਂਜ ਕਰਨਾ ਹਰ ਇੱਕ ਚੀਜ਼ ਨੂੰ, ਇੱਕ ਇੱਕ ਛੋਟੀ ਛੋਟੀ ਚੀਜ਼ ਨੂੰ ਇਹਨਾਂ ਨੇ ਅਰੇਂਜ ਕੀਤਾ ਹੈ, ਛੋਟੀ ਛੋਟੀ ਚੀਜ਼ ਨੂੰ ਇਹਨਾਂ ਨੇ ਮੱਦੇਨਜ਼ਰ ਰੱਖਿਆ, ਜਿਵੇਂ ਆਪਾਂ ਕਹੀਏ ਕਿ ਹਰ ਇੱਕ ਚੀਜ਼ ਇਹਨਾਂ ਨੇ ਮੈਨੇਜ ਕੀਤੀ ਹੋਈ ਹੈ। ਠੀਕ ਹੈ ਬਾਈ ਜੀ, ਆਪਾਂ ਵਲੋਗ ਨੂੰ ਕੰਟੀਨਿਊ ਰੱਖਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ nanded sahib ਦੇ। ਸਤਿ ਸ੍ਰੀ ਅਕਾਲ ਬਾਜੀ। ਕਰੀਬਨ 12 12.5 ਘੰਟੇ ਤੋਂ ਬਾਅਦ ਅਸੀਂ ਪਹੁੰਚੇ ਹਾਂ ਝਾਂਸੀ। ਗੱਡੀ ਬਹੁਤ ਲੇਟ ਚੱਲਦੀ ਪਈ ਹੈ। ਅਸੀਂ ਝਾਂਸੀ ਰੁਕੇ ਹਾਂ ਔਰ ਝਾਂਸੀ ਦੇ ਵਿੱਚ ਸਾਡੇ ਇੱਕ ਵੀਰ ਹੈਗੇ ਨੇ ਇੰਦਰਪਾਲ ਜੀ, ਇਹਨਾਂ ਔਰ ਇਹਨਾਂ ਦੇ
ਬ੍ਰਦਰ ਇਨ ਲਾ।
ਬ੍ਰਦਰ ਇਨ ਲਾ ਹੈਗੇ, ਉਹਨਾਂ ਨੇ ਲੰਗਰ ਦੀ ਸੇਵਾ ਕੀਤੀ ਹੈ ਸਾਡੇ ਪੂਰੀ ਫੈਮਿਲੀ ਵਾਸਤੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਝਾਂਸੀ ਤੋਂ ਸਾਨੂੰ ਲੰਗਰ ਦੀ ਸੇਵਾ ਆਈ ਹੈ ਤੇ ਹੁਣ ਅਸੀਂ ਲੰਗਰ ਵਰਤਾਨ ਚੱਲੇ ਹਾਂ। ਸਾਡੇ ਕੋਲ 4 ਬੋਗੀਆਂ ਦੇ ਵਿੱਚ ਆਪਣੀ ਸੰਗਤ ਹੈਗੀ ਹੈ। ਲਓ ਜੀ, ਲੰਗਰ ਦੀ ਸੇਵਾ ਸਟਾਰਟ ਹੋ ਗਈ ਹੈ। ਇੰਦਰਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਭਰਜਾਈ ਤੁਹਾਡਾ ਵੀ। ਰੋਟੀ ਖੋਲਣਾ।
ਯਾਰ ਅੰਦਰ ਸਬਜ਼ੀ ਪਵਾ ਲੈ, ਦਾਲ ਪਵਾ, ਦਾਲ।
ਵਾਹਿਗੁਰੂ ਜੀ, ਵਾਹਿਗੁਰੂ। ਸਾਈਡ ਹੋ ਜਾਓ।
ਹੋਰ ਅੱਗੇ ਦੋ ਪਲਾਟ ਛੱਡ ਕੇ। ਸੋ ਬਾਈ ਜੀ, ਅਸੀਂ ਇੱਕ ਜਗ੍ਹਾ ਤੇ ਰੁਕੇ ਹਾਂ ਜਿਹਦਾ ਨਾਮ ਹੈ ਦਿਲਵਰਾ, ਦਿਲਵਰਾ ਸਟੇਸ਼ਨ ਹੈਗਾ ਔਰ ਲੰਗਰ ਪਾਣੀ ਛਕ ਲਿਆ ਸੀ। ਬਹੁਤ ਬਹੁਤ ਧੰਨਵਾਦ ਇੰਦਰਪਾਲ ਜੀ ਦੇ ਇਨ-ਲਾਜ਼ ਦਾ, ਜਿਨ੍ਹਾਂ ਨੇ ਸਾਨੂੰ ਲੰਗਰ ਦੀ ਸੇਵਾ ਦਿੱਤੀ। ਹੁਣ ਲੰਗਰ ਪਾਣੀ ਛਕਣ ਤੋਂ ਬਾਅਦ ਅਸੀਂ ਭਾਂਡੇ ਧੋ ਕੇ ਰੱਖਣ ਲੱਗੇ ਹਾਂ, ਕਿਉਂਕਿ ਇਹ ਅੱਗੇ ਵੀ ਕੰਮ ਆਣੇ ਨੇ। ਸੇਵਾ ਚੱਲਦੀ ਪਈ, ਗੁਰਦਿਆਲ ਜੀ ਸੇਵਾ ਕਰਦੇ ਪਏ ਨੇ। ਇਹ ਗੁਰਜੀਤ ਜੀ ਹੈਗੇ ਨੇ, ਬਾਈ ਦਾ ਨਾਮ ਜੱਗੀ। ਇੱਥੇ ਕਰੀਬਨ 15 ਕੁ ਮਿੰਟ ਜਿਹੜੀ ਆ ਉਹ train ਰੁਕੇਗੀ। 15 ਮਿੰਟ train ਰੁਕਣ ਤੋਂ ਬਾਅਦ ਫਿਰ ਚੱਲੇਗੀ। ਤਦ ਤੱਕ ਅਸੀਂ ਕਿਹਾ ਚਲੋ ਜਿਹੜੇ ਜੂਠੇ ਭਾਂਡੇ ਹੈਗੇ ਉਹਨਾਂ ਦੀ ਸੇਵਾ ਕਰ ਲਿੱਤੀ ਜਾਵੇ। ਇਹ ਸਾਡੇ ਲਾਂਬਾ ਵੀਰ ਜੀ ਹੈਗੇ ਨੇ। ਲਾਂਬਾ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਲੇਟ ਚੱਲਣ ਦੀ ਗੱਡੀ?
17 ਘੰਟੇ।
17 ਘੰਟੇ, ਇੱਕ ਦਿਨ ਪੂਰਾ ਬਰਬਾਦ ਹੈ ਫਿਰ ਅੱਗੇ ਦਾ।
ਬਿਲਕੁਲ ਜੀ।
17 ਘੰਟੇ ਗੱਡੀ ਲੇਟ ਹੈਗੀ ਹੈ। ਇਹ ਹੁਣ ਕੱਲ ਸਵੇਰੇ 8 ਵਜੇ ਦੇ ਕਰੀਬ ਇਹ ਸਾਨੂੰ nanded ਉਤਾਰੇਗੀ। ਦੋਸਤੋ, ਫਿਰ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਕੀ ਬਣਦਾ, ਕਿ ਰਿਕਵਰ ਕਰਦੀ ਹੈ ਟਾਈਮ ਨੂੰ, ਨਹੀਂ ਕਰਦੀ। ਬਹੁਤ ਹੁੰਦੇ ਨੇ 17 ਘੰਟੇ, 17 ਘੰਟੇ ਲੇਟ ਹੋਣਾ। 26 ਘੰਟੇ ਦਾ ਇਹਦਾ ਸਫ਼ਰ ਹੈਗਾ, ਜੇ 17 ਘੰਟੇ ਲੇਟ ਹੋ ਰਹੀ ਹੈ ਤਾਂ 2-2.5 ਦਿਨ ਦਾ ਸਫ਼ਰ ਹੋ ਗਿਆ ਹੈਗਾ। ਦੇਖਦੇ ਹਾਂ ਕਵਰ ਕਰਦੀ ਹੈ ਨਹੀਂ ਕਰਦੀ। ਸੁਣਿਆ ਮਤਲਬ ਲੱਗਦਾ ਹੈ ਕਿ ਜਦੋਂ ਇਹ ਗੱਡੀ ਰਨਿੰਗ 'ਚ ਹੋਏਗੀ ਤੇ ਕਵਰ ਕਰੇਗੀ, 5-7 ਘੰਟੇ ਕਵਰ ਕਰੇਗੀ ਤੇ 12-1 ਘੰਟੇ ਦਾ ਸਾਨੂੰ ਲੇਟ ਜਿਹੜਾ ਹੈ ਉਹ ਮਤਲਬ ਕਿ ਲੇਟ ਪਹੁੰਚਾਏਗੀ। ਅਸੀਂ ਉੱਥੇ ਅੱਜ ਸ਼ਾਮੀ 6 ਵਜੇ ਅਸੀਂ ਉੱਥੇ ਪਹੁੰਚਣਾ ਸੀਗਾ ਤੇ ਹੁਣ 12 ਘੰਟੇ ਅਗਲੇ ਦਿਨ ਸਵੇਰੇ 8:30 9 ਵਜੇ ਦੇ ਕਰੀਬ ਅਸੀਂ ਜਿਹੜਾ ਹੈਗਾ ਪਹੁੰਚ ਜਾਵਾਂਗੇ।
ਪਹੁੰਚ ਜਾਵਾਂਗੇ।
ਬਟ ਸਾਡਾ ਇੱਕ ਦਿਨ ਜਿਹੜਾ ਅਸੀਂ ਦਰਸ਼ਨ ਮੇਲੇ ਕਰਨੇ ਸੀਗੇ, ਉਹ ਸਾਡਾ ਇੱਕ ਦਿਨ ਕਹਿ ਸਕਦੇ ਹੋ ਕਿ ਬਰਬਾਦ ਹੋ ਰਿਹਾ ਜਾਂ ਸਾਨੂੰ ਦਰਸ਼ਨ ਮੇਲੇ ਨਹੀਂ ਮਿਲਣਗੇ ਕਰਨ ਨੂੰ।
ਸਭ ਮਿਲਣਗੇ।
ਹੈਂ?
ਸਭ ਹੋ ਜਾਏਗਾ।
ਹੋ ਤਾਂ ਜਾਏਗਾ, ਲੇਕਿਨ ਜਿਹੜੀ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਨੇ ਉਹਨੂੰ ਸਾਰਾ ਫਿਰ ਦੁਬਾਰਾ ਪਲਾਨ ਕਰਨਾ ਪਏਗਾ ਨਾ।
ਹਾਂ, ਰੀਸ਼ਡਿਊਲ ਬਣਾਉਣਾ ਪਏਗਾ।
ਉਸ ਕਰਕੇ ਕੁਛ ਨਾ ਕੁਛ ਮਿਸ ਜ਼ਰੂਰ ਹੋਏਗਾ।
ਤਬ ਲਗ ਧਰਮ ਰਾਏ ਦੇ ਸਜਾਏ।
ਬਾਈ ਜੀ, ਇਟਾਰਸੀ ਸਟੇਸ਼ਨ ਪਹੁੰਚ ਗਏ ਹਾਂ। ਹਜੇ ਵੀ ਸਾਨੂੰ ਇੱਥੋਂ ਕਾਫੀ ਲੰਬਾ ਸਫ਼ਰ ਕਰਨਾ ਹੈਗਾ ਤੇ ਆਪਾਂ ਸੰਗਤ ਜਿਹੜੀ ਇਟਾਰਸੀ ਦੀ ਸੰਗਤ ਹੈ, ਉਹਨਾਂ ਨੇ ਸਾਡੇ ਵਾਸਤੇ ਲੰਗਰ ਦੀ ਸੇਵਾ ਕੀਤੀ ਹੈਗੀ ਤੇ ਚਾਹ ਦੀ ਸੇਵਾ ਕੀਤੀ ਹੈ। ਸੋ ਮੈਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਣ ਲੱਗਿਆ ਜਿਹੜੀ ਇਹ ਸੇਵਾ ਕਰਦੀ ਹੈਗੀ ਹੈ। ਠੀਕ ਹੈ ਜੀ, ਇਹ ਹੈਗੇ ਨੇ ਵੀਰ ਜੀ, ਸੇਵਾ ਕਰਦੇ ਨੇ।
ਫੋਟੋ ਖਿੱਚ ਲੈ ਯਾਰ।
ਫੋਟੋ ਸਿਮੀ।
ਤੋਂ ਨਿਕਲੇ ਹੋ ਜਾਂ ਦਿੱਲੀ ਤੋਂ?
ਤੇ ਇਹ ਇਟਾਰਸੀ ਸੇਵਾ ਇਹਨਾਂ ਨੇ ਸਾਡੀ train ਦੇ ਸੰਗਤ ਵਾਸਤੇ ਲੰਗਰ ਦੀ ਸੇਵਾ ਕੀਤੀ ਹੈਗੀ ਹੈ ਜੀ, ਤੇ ਚਾਹ ਦੀ ਸੇਵਾ ਕੀਤੀ ਹੈਗੀ ਹੈ। ਸਟੇਸ਼ਨ ਤੇ ਜਿਹੜੇ ਲੰਗਰ ਆਇਆ ਸੀ ਇਟਾਰਸੀ ਸਟੇਸ਼ਨ ਤੇ ਜਿਹੜਾ ਲੰਗਰ ਇਟਾਰਸੀ ਗੁਰਦੁਆਰੇ ਨੇ ਸਾਨੂੰ ਲੰਗਰ ਸੇਵਾ ਕੀਤੀ ਹੈ, ਉਹ ਅਸੀਂ ਹੁਣ ਲੰਗਰ ਸੇਵਾ ਜਿਹੜੀ ਹੈ ਉਹ ਕਰਨ ਲੱਗੇ ਹਾਂ।
ਦਾਲ ਹੈਗੀ ਹੈ, ਦਾਲ, ਸਬਜ਼ੀ, ਚਾਵਲ, ਸੈਲਡ ਤੇ ਚਟਨੀ, ਔਰ ਬਹੁਤ ਵਧੀਆ ਹੈ।
ਨਾਲ ਪਲੇਟਾਂ, ਨਾਲ ਚਮਚੇ, ਮਤਲਬ ਸਾਰੀ ਚੀਜ਼ਾਂ ਉਹਨਾਂ ਨੇ ਸਾਨੂੰ ਪ੍ਰੋਵਾਈਡ ਕੀਤੀਆਂ। ਇਹ ਦੇਖੋ, ਸੌਂਫ ਵੀ ਦਿੱਤੀ ਹੈਗੀ ਹੈ, ਸੌਂਫ ਵੀ ਦਿੱਤੀ ਹੈ।
ਹਾਂ, ਬਹੁਤ।
ਚਲੋ ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ।
ਚਲੋ ਸਾਨੂੰ ਦਿਖਾਓ।
ਸੇਵਾ ਸਲਾਦ ਵੀ ਆਇਆ ਹੈਗਾ, ਚਟਨੀ ਵੀ ਆਈ ਹੈ, ਪਲੇਟਾਂ, ਚਮਚੇ, ਸਾਰੀ ਸੇਵਾ ਜਿਹੜੀ ਹੈ ਕੀਤੀ ਗਈ ਹੈਗੀ ਹੈ।
ਚੌਲ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ, ਚੌਲ ਵਾਹਿਗੁਰੂ, ਚੌਲ ਵਾਹਿਗੁਰੂ ਜੀ।
ਇੰਨਾ ਕੁਛ ਕੱਗੇ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਲੰਗਰ।
ਗੁਰੂ ਸਾਹਿਬ ਦਾ ਸ਼ੁਕਰੀਆ।
ਗੁਰੂ ਸਾਹਿਬ ਦਾ ਸ਼ੁਕਰੀਆ।
ਜੋ ਜਗ੍ਹਾ ਜਗ੍ਹਾ ਸਾਡੀ ਹੈਲਪ ਹੋਈ। ਲੰਗਰ ਮਿਲਿਆ ਜਗ੍ਹਾ ਜਗ੍ਹਾ।
ਬਿਲਕੁਲ। ਹਾਂਜੀ ਦੋਸਤੋ, ਫਾਈਨਲੀ ਅਸੀਂ ਇੱਕ ਸਟੇਸ਼ਨ ਪਹਿਲਾਂ nanded sahib ਦੇ ਇੱਕ ਸਟੇਸ਼ਨ ਪਹਿਲਾਂ ਪਹੁੰਚ ਗਏ ਹਾਂ, ਪਰਮਨੀ ਸਟੇਸ਼ਨ ਦੇ ਉੱਤੇ। ਹੁਣ 1 ਘੰਟਾ ਹੋਰ ਇੱਥੋਂ ਰਹਿ ਗਿਆ। 30 ਘੰਟੇ ਦਾ ਸਫ਼ਰ ਜਿਹੜਾ ਹੈ ਉਹ ਸਾਡਾ ਪੂਰਾ ਹੋ ਚੁੱਕਿਆ ਹੈ। 30 ਘੰਟਾ, ਉਹ ਬਾਈ ਜੀ, ਬੜਾ ਲੰਬਾ ਸਫ਼ਰ ਪੈ ਗਿਆ ਯਾਰ ਸਾਨੂੰ, ਬਹੁਤ ਜ਼ਿਆਦਾ ਲੰਬਾ। ਇੰਨਾ ਜ਼ਿਆਦਾ ਲੰਬਾ ਸਫ਼ਰ ਮੈਂ ਅੱਜ ਤੱਕ ਨਹੀਂ ਕੀਤਾ ਸੀ। 30 ਘੰਟੇ ਦਾ ਸਫ਼ਰ ਕਰਨ ਤੋਂ ਬਾਅਦ 1 ਘੰਟਾ ਹੋਰ ਰਹਿ ਗਿਆ, 33 ਘੰਟੇ, 20 ਘੰਟੇ ਦੇ ਕਰੀਬਨ ਕਰੀਬਨ ਸਾਡੀ ਜਿਹੜੀ train ਲੇਟ ਹੋ ਚੁੱਕੀ ਹੈ। ਹਾਂਜੀ ਕੁਕੀ ਵੀਰ ਜੀ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਇਹ ਪਰਬਾਨੀ ਤੱਕ ਪਹੁੰਚ ਗਏ ਹਾਂ ਗੁਰੂ ਦੀ ਕਿਰਪਾ ਨਾਲ। ਬਸ ਇੱਕ ਸਟੇਸ਼ਨ ਵਿੱਚ ਹੋਰ ਹੈ।
ਇੱਕ ਸਟੇਸ਼ਨ, ਇੱਕ ਘੰਟਾ ਹੋਰ।
ਉਹਦੇ ਬਾਅਦ ਇੱਕ ਘੰਟਾ।
ਕਿੰਨੇ ਘੰਟੇ? 1 ਘੰਟਾ ਕਹਿ ਰਿਹਾ ਹੋਰ ਲੱਗੇਗਾ।
ਇੱਕ ਘੰਟਾ, ਇੱਕ ਘੰਟੇ ਤੱਕ ਚਲੋ ਗੁਰੂ ਸਾਹਿਬ ਦਰਸ਼ਨ ਦੇਣਗੇ, ਅਸੀਂ ਆਪਣੀ ਨਗਰੀ ਬੁਲਾਣਗੇ ਸਾਨੂੰ, ਅਬਚਲ ਨਗਰ।
nanded.
nanded, ਗੁਰੂ ਕੀ ਨਗਰੀ, ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਮਿਲਣਗੇ, ਦਰਸ਼ਨ ਦੀਦਾਰੇ।
ਬੜੀ ਜ਼ਿਆਦਾ ਲੇਟ ਨਹੀਂ ਹੋ ਗਈ ਗੱਡੀ ਭਾਈ?
ਕੋਈ ਨਹੀਂ ਸਰ, ਚੜ੍ਹਦੀ ਕਲਾ 'ਚ ਆ, ਫਿਰ ਵੀ ਪਹੁੰਚਾਂਗੇ ਜ਼ਰੂਰ।
ਫਿਰ ਵੀ ਦੇਖ ਲਓ ਭਾਜੀ, 30 ਘੰਟੇ ਜਾਂ 32 ਘੰਟੇ ਹੋ ਗਏ ਸਾਨੂੰ ਸਫ਼ਰ ਕਰਦੇ।
ਦਰਸ਼ਨ ਕਰਾਂਗੇ।
ਸਾਡੇ ਮਤਲਬ ਕਿ ਹਾਲਤ ਠੀਕ ਨਹੀਂ ਹੈਗੀ, ਮਗਰ ਫਿਰ ਵੀ ਚੜ੍ਹਦੀ ਕਲਾ 'ਚ ਹੈਗੇ ਨੇ ਸਾਰੇ। ਉਹ ਦੇਖੋ, ਇਹ ਹੈਗਾ ਪੁੰਨੂ, ਗੁਰਪ੍ਰੀਤ ਸਿੰਘ ਪੁੰਨੂ। ਸੰਗਤਾਂ ਬਾਹਰ ਆ ਗਈ ਸੀ, ਕਾਫੀ ਥੱਕ ਗਈਆਂ ਸੀ ਸੰਗਤਾਂ ਤੇ ਥੋੜ੍ਹਾ ਜਿਹਾ ਆਪਣੇ ਹੱਥ ਪੈਰ ਖੋਲ੍ਹਣ ਵਾਸਤੇ ਬਾਹਰ ਆਏ ਸੀ ਤੇ ਹੁਣ ਜਿਹੜਾ ਸੀਟੀ ਵੱਜ ਗਈ ਹੈ। ਹੁਣ ਅਸੀਂ ਦੁਬਾਰਾ 1 ਘੰਟੇ ਬਾਅਦ ਤੁਹਾਨੂੰ nanded sahib, 1 ਘੰਟੇ ਬਾਅਦ nanded sahib ਤੁਹਾਨੂੰ ਮਿਲਾਂਗੇ, nanded sahib ਦਰਸ਼ਨ ਕਰਾਂਗੇ। ਨਹੀਂ, nanded sahib ਸਟੇਸ਼ਨ 'ਤੇ ਉਤਰ ਕੇ ਫਿਰ ਦਰਸ਼ਨ ਕਰਨ ਚੱਲਾਂਗੇ hazur sahib. ਗਰਮੀ ਹੈ ਯਾਰ ਇੱਧਰ। ਬਹੁਤ ਕਾਫੀ ਵਧੀਆ ਸਟੇਸ਼ਨ ਬਣਾਇਆ ਹੈ।
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਬੜੇ ਹੀ ਖੁਸ਼ੀ ਨਾਲ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ ਹਾਂ। ਭਾਵੇਂ 20 ਘੰਟੇ ਲੇਟ ਸੀ ਗੱਡੀ, ਲੇਕਿਨ ਬੜੇ ਪਿਆਰ ਨਾਲ ਪਹੁੰਚੇ ਹਾਂ। ਹੁਣ ਆਪਾਂ ਭਾਈ ਦਇਆ ਸਿੰਘ ਸਰਾ ਜਾ ਰਹੇ ਹਾਂ ਤੇ ਬੱਸਾਂ ਲੱਗੀਆਂ ਨੇ ਸੰਗਤ ਵਾਸਤੇ, ਫਿਰ ਉੱਥੇ ਦਰਸ਼ਨ ਕਰਾਵਾਂਗੇ ਜੀ। ਛੱਡ ਕੇ ਆਏਗੀ।
ਇਹ ਸਾਡੀ ਸੰਗਤ ਹੈ। ਵੈਸੇ ਤੁਹਾਨੂੰ ਜਿਹੜੀਆਂ ਨੇ ਲੋਕਲ ਬੱਸਾਂ ਮਿਲ ਜਾਂਦੀਆਂ ਨੇ, ਅਗਰ ਤੁਸੀਂ ਪਰਿਵਾਰ ਸਮੇਤ ਆਉਂਦੇ ਹੋ, ਉੱਧਰ ਲੋਕਲ ਬੱਸਾਂ ਨੇ। ਇਹ ਅਸੀਂ ਆਪਣੇ ਪੂਰੇ ਜੱਥੇ ਵਾਸਤੇ ਬੱਸਾਂ ਬੁੱਕ ਕਰਾਈਆਂ ਸੀਗੀਆਂ ਤੇ ਅਸੀਂ ਉਸ ਬੱਸਾਂ 'ਚ ਜਾ ਰਹੇ ਹਾਂ। 20-22 ਘੰਟੇ ਲੇਟ ਸੀ ਗੱਡੀ, ਫਿਰ ਵੀ ਵਧੀਆ ਸਫ਼ਰ ਸਾਡਾ ਲੰਘਿਆ ਹੈਗਾ। ਸਾਧ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਸਰਾਂ ਤੇ ਆਪਾਂ ਇੱਥੇ ਕਮਰੇ ਬੁੱਕ ਕਰਾ ਰਹੇ ਹਾਂ। ਇਹ ਸਰਾਂ ਹੈਗੀ ਜੀ ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ। ਸੋ ਇੱਧਰ ਫਿਰ ਇੱਕ ਵਾਰੀ ਸਰਦਾਰ ਗੁਰਦਿਆਲ ਸਿੰਘ ਜੀ ਔਰ ਬੋਬੀ ਵੀਰ ਜੀ ਲੱਗੇ ਨੇਗੇ। ਇਹ ਸਾਨੂੰ ਮਿਲੀਆਂ
8 ਚਾਬੀਆਂ ਪਹਿਲੇ ਥਰਡ ਫਲੋਰ।
ਚਾਬੀਆਂ ਵੀਰ ਜੀ ਨੇ। ਸਾਡੇ ਕਮਰੇ ਵਗੈਰਾ ਸਭ ਕੁਝ ਇੱਥੇ ਬੁੱਕ ਸੀਗੇ।
अभी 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 यार ग्राउंड फ्लोर पे कमरे नहीं है अभी, सारे अपने उधर चले हो जी।
अभी ले रहे भाई।
दे रहे होने, दे रहे, ਸਾਡੇ ਕੋਲੋਂ ਮਿਲਣਗੇ, ਚਿੰਤਾ ਨਾ ਕਰੋ, ਉਧਰ ਚਲੋ ਸਾਰੇ।
ਸੰਗਤਾਂ ਨੂੰ ਅਸੀਂ ਸਾਰੇ ਇੱਕ ਪਾਸੇ ਜਿਹੜਾ ਹੈਗਾ ਉਹਨਾਂ ਨੂੰ ਕਿਹਾ ਔਰ ਅਸੀਂ ਕਮਰੇ ਬੁੱਕ ਕਰਾ ਕੇ।